ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਪਾਲ ਸਿੰਘ। ਲਗਾਤਾਰ ਬਠਿੰਡਾ ਪੁਲਿਸ ਜਾਂ ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਆ। ਅੱਜ ਬਠਿੰਡਾ ਦੇ ਧੋਬੀਆਣਾ ਵਿੱਚ ਅ, ਕਾਰਵਾਈ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਲਾਈਰਾਂ ਤੇ ਜਿਹੜੀ ਬਿਲਡਿੰਗ ਆ ਉਹ ਢਾਹ ਦਿੱਤੀ ਗਈ, ਕਿਉਂਕਿ ਵੱਡੀ ਕਾਰਵਾਈ ਆ ਜਿਹੜੀ ਬਠਿੰਡਾ ਪੁਲਿਸ ਵੱਲੋਂ ਕੀਤੀ ਗਈ ਆ। ਪੰਜਾਬ ਸਰਕਾਰ ਵੱਲੋਂ ਜਿਹੜੀ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਤੇ ਉਸ ਦੇ ਤਹਿਤ ਹੀ ਬਠਿੰਡਾ ਦੇ ਧੋਬੀਆਣਾ ਵਿੱਚ ਜਿਹੜੀ ਇਹ ਵੱਡੀ ਕਾਰਵਾਈ ਕੀਤੀ ਆ, ਜਿਹੜਾ ਉਹਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ। ਹਾਲਾਂਕਿ ਇਸ ਵਿਅਕਤੀ ਦੀ ਕਾਫੀ ਦਹਿਸ਼ਤ ਮੰਨੀ ਜਾਂਦੀ ਸੀ ਤੇ ਆਸ-ਪਾਸ ਦੇ ਕੁਝ ਵਿਅਕਤੀਆਂ ਵੱਲੋਂ, ਔਰਤਾਂ ਵੱਲੋਂ ਜਿਹੜੀ ਅ, ਲੱਡੂ ਵੀ ਵੰਡੇ ਗਏ, ਫੁੱਲਾਂ ਦੀ ਵਰਖਾ ਵੀ ਕੀਤੀ ਗਈ। ਵੱਡੀ ਅ, ਪੱਧਰ ਤੇ ਜਿਹੜੀ ਫੋਰਸ ਆ ਉਹ ਪਹੁੰਚੀ ਹੋਈ ਆ, ਕਿਉਂਕਿ ਜਿਹੜੀ ਵੱਡੀ ਇਹ ਕਾਰਵਾਈ ਕੀਤੀ ਗਈ ਆ ਲਗਾਤਾਰ, ਕਿਉਂਕਿ ਪੰਜਾਬ ਸਰਕਾਰ ਵੱਲੋਂ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਆ। ਬਠਿੰਡਾ ਅਮਨੀਤ ਕੌਂਡਲ ਨੇ ਅੱਜ ਵੱਡੀ ਕਾਰਵਾਈ ਕੀਤੀ ਗਈ ਆ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਵੱਲੋਂ। ਉਹਨਾਂ ਨਾਲ ਗੱਲਬਾਤ ਕਰਦੇ। ਮੈਮ, ਕੀ ਕਹਿਣਾ ਚਾਹੁੰਦੇ ਜਿਹੜੀ ਕਾਰਵਾਈ?
ਅੱਜ ਇਹ ਜਿਹੜੀ ਕਾਰਵਾਈ ਕੀਤੀ ਗਈ ਇੱਥੇ ਬੇਅੰਤ ਸਿੰਘ ਨਗਰ 'ਚ, ਇਹ ਅ, ਰਮੇਸ਼ ਸਾਨੀ ਉਰਫ ਰੈਂਬੋ ਨਾਂ ਦਾ ਵਿਅਕਤੀ ਹੈ, ਜਿਹਨੇ ਸਰਕਾਰੀ ਜ਼ਮੀਨ ਨੂੰ ਇਲੀਗਲੀ ਆਕੂਪਾਈ ਕੀਤਾ ਹੋਇਆ ਸੀ ਤੇ ਸਾਨੂੰ ਕੱਲ ਡੀਸੀ ਆਫਿਸ ਵੱਲੋਂ ਪੁਲਿਸ ਅਸਿਸਟੈਂਸ ਦੀ ਲੈਟਰ ਆਈ ਸੀਗੀ, ਜਿਹਦੇ ਤਹਿਤ ਐਸਡੀਐਮ ਸਾਹਿਬ ਦੇ ਨਾਲ ਮੈਂ ਔਰ ਮੇਰੀ ਟੀਮ ਇੱਥੇ ਆਏ ਆ ਔਰ ਜਿਹੜਾ ਇਹਦਾ ਰਿਕਾਰਡ ਹੈ ਉਹਦੇ ਉਹਨੂੰ ਵਾਚਣ ਤੋਂ ਪਾਇਆ ਗਿਆ ਹੈ ਕਿ ਰਮੇਸ਼ ਸਾਨੀ ਤੇ ਬਾਰਾਂ ਐਫ ਆਈ ਆਰਸ ਲੌਜਡ ਹੈ, ਜਿਹਦੇ ਚ ਚਾਰ ਐਨਡੀਪੀਐਸ ਦੇ ਤਹਿਤ ਹੈ, ਇੱਕ ਐਕਸਾਈਜ਼ ਤੇ ਰੀਸੈਂਟਲੀ ਪਿਛਲੇ ਸਾਲ ਇਹਦੇ ਤੇ ਇੱਕ ਮਰਡਰ ਦਾ ਐਫ ਆਈ ਆਰ we lodged ਹੈ, ਜਿਹਦੇ ਤੇ ਹਲੇ ਇਹ ਅ, ਭੱਜਿਆ ਹੋਇਆ। ਆਲਦੋ ਉਹਦੇ 'ਚ ਵੀ ਅਸੀਂ ਅਰੈਸਟ ਵਾਰੰਟ ਲੈ ਕੇ ਸਾਡੇ ਕੋਲ ਸਟਰੋਂਗ ਲੀਡਸ, ਅਸੀਂ ਇਹਨੂੰ ਛੇਤੂ ਛੇਤੀ ਕਾਬੂ ਕਰ ਲਾਂਗੇ। ਬਟ ਜਿਹੜਾ ਸੀਐਮ ਸਾਹਿਬ ਵੱਲੋਂ, ਅ, ਮਾਨ ਸਰਕਾਰ ਵੱਲੋਂ ਬੜੀ ਸਟ੍ਰਿਕਟ ਡਾਇਰੈਕਸ਼ਨਸ ਹੈ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਬਠਿੰਡਾ ਪ੍ਰਸ਼ਾਸਨ ਇੱਦਾਂ ਦੇ ਬਹੁਤ ਸਾਰੇ ਨਸ਼ਾ ਤਸਕਰਾਂ ਦੀ ਪ੍ਰਾਪਰਟੀਆਂ ਨੂੰ ਵੈਰੀਫਾਈ ਕਰ ਰਿਹਾ ਹੈ। ਜਿਹੜੇ ਵੀ ਇਸ ਤਰ੍ਹਾਂ ਇਲੀਗਲੀ ਆਕੂਪਾਈਡ ਹੈ, ਉਹਨਾਂ ਤੇ as per law civil administration ਵੱਲੋਂ ਡਿਮੋਲਿਸ਼ ਕੀਤਾ ਜਾ ਰਿਹਾ ਹੈ ਔਰ ਜਿਨ੍ਹਾਂ ਦੀ ਪ੍ਰਾਪਰਟੀ ਪ੍ਰੋਸੀਡ ਸਾਨੂੰ ਲੱਗਦੀ ਹੈ ਕੋਈ ਡਰੱਗ ਮਨੀ ਤੋਂ ਬਣੀ ਹੈ, ਉਹਨਾਂ ਦੇ ਵੀ ਅਸੀਂ ਪ੍ਰਾਪਰਟੀ ਅਟੈਚਮੈਂਟ ਦੇ ਡਾਕੂਮੈਂਟਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜ ਰਹੇ। ਪਿਛਲੇ ਸਾਲ ਅ, ਸਾਡੇ ਅੱਠ ਕਰੋੜ ਦੇ ਕਰੀਬ ਅਸੀਂ ਇੱਦਾਂ ਦੀ ਪ੍ਰਾਪਰਟੀ ਅਟੈਚ ਕਰ ਚੁੱਕੇ ਹਾਂ ਔਰ ਇਸ ਤਰ੍ਹਾਂ ਦੇ ਨਸ਼ਾ ਤਸਕਰਾਂ ਦੀ ਅਸੀਂ ਦਸ ਬਾਰਾਂ ਪ੍ਰਾਪਰਟੀਆਂ ਦੀ ਡਿਟੇਲਸ ਡੀਸੀ ਆਫਿਸ ਭੇਜੀਆਂ। ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਜਲਦੀ ਐਸ ਪਰ ਲਾਅ ਉਹਦਾ ਵੀ ਇਸ ਤਰ੍ਹਾਂ ਦਾ ਹੀ ਐਂਡ ਰਿਜ਼ਲਟ ਹੋਏ।
ਅਹ ਸੋ ਇਹ ਸਨ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਜੀ, ਇਹਨਾਂ ਵੱਲੋਂ ਜਿਹੜੀ ਅੱਜ ਕਾਰਵਾਈ ਕੀਤੀ ਗਈ ਆ ਉਸ ਦੇ ਖਿਲਾਫ ਤੁਸੀਂ ਦੇਖੋ ਵੀ ਜਿਹੜੇ ਲੋਕ ਆ ਉਹਨਾਂ 'ਚ ਬੜੀ ਖੁਸ਼ੀ ਦੀ ਲਹਿਰ ਆ ਔਰ ਲੱਡੂ ਵੀ ਵੰਡੇ ਗਏ, ਉਹਨਾਂ ਵੱਲੋਂ ਫੁੱਲ ਵੀ ਬਰਸਾਏ ਗਏ। ਸੋ ਉਹਨਾਂ ਵੱਲੋਂ ਪੰਜਾਬ ਜਿੰਦਾਬਾਦ ਦੀ ਗੱਲ ਕਰ ਰਹੇ ਆ, ਕਿਉਂਕਿ ਕਿਉਂਕਿ ਅ, ਲੋਕ ਕਹਿ ਰਹੇ ਵੀ ਬੜੇ ਦੁਖੀ ਸੀ ਇਹਨਾਂ ਤੋਂ ਤੇ ਅ, ਬਹੁਤ ਵੱਡੀ ਕਾਰਵਾਈ ਮੰਨੀ ਗਈ ਹੈ, ਕਿਉਂਕਿ ਉਸ ਵਿਅਕਤੀ ਦੀ ਕਾਫੀ ਇਸ ਏਰੀਏ 'ਚ ਦਹਿਸ਼ਤ ਮੰਨੀ ਗਈ ਸੀ ਤੇ ਇਸ ਨੂੰ ਲੈ ਕੇ ਜਿਹੜੀ ਅੱਜ ਬਠਿੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਹੈ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।
ਤੁਹਾਡਾ ਲੱਡੂ ਕਿਉਂ ਵੰਡ ਰਹੇ ਹੋ?
ਮੇਰਾ ਨਾਮ ਰੇਖਾ ਰਾਣੀ ਹੈ ਜੀ।
ਹੂੰ।
ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ, ਮੈਨੂੰ ਬਹੁਤ ਖੁਸ਼ੀ ਹੈ ਜੀ। ਮੈਂ ਇਸ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੀ ਹਾਂ।
ਅ,
ਕਿਉਂ ਤੁਹਾਨੂੰ ਲੱਗਦਾ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਇਹ ਕਿਵੇਂ ਦੇਖਦੇ ਹੋ ਇਹਨੂੰ?
ਬਹੁਤ ਵਧੀਆ ਕਾਰਵਾਈ ਕੀਤੀ ਗਈ ਹੈ ਜੀ। ਜੇ ਕਿਤੇ ਆਹੀ ਕੁਝ ਸਾਲ ਪਹਿਲਾਂ ਕੀਤੇ ਗਏ ਹੁੰਦੇ ਤਾਂ ਸ਼ਾਇਦ ਅਸੀਂ ਵੀ ਜਾਨ ਸੋ ਸਾਡੀ ਵੀ ਸੌਖੀ ਹੁੰਦੀ।
ਕਿੰਨੇ ਕੁ ਪੀੜਤ ਸੀਗੇ ਤੁਸੀਂ?
ਬਹੁਤ ਹੀ ਜ਼ਿਆਦਾ ਪੀੜਤ ਸੀ,
ਇਹਦੀ ਕਾਫੀ ਦਹਿਸ਼ਤ ਦੱਸੀ ਜਾ ਰਹੀ ਹੈ ਇਸ ਏਰੀਏ 'ਚ।
ਬਹੁਤ ਜ਼ਿਆਦਾ ਦਹਿਸ਼ਤ ਸੀ ਜੀ। ਜੋ ਕੋਈ ਕਹਿੰਦਾ ਸੀ ਇਹਨਾਂ ਨੂੰ ਵੀ ਤੁਸੀਂ ਆਹ ਕੰਮ ਇੱਥੇ ਨਾ ਕਰੋ, ਕਹਿੰਦਾ ਸਾਡੇ ਤੋਂ ਉੱਪਰ ਤੱਕ ਪਹੁੰਚ ਹੈ, ਅਸੀਂ ਤੁਹਾਡੇ ਤੇ ਘੋਲੂਆ ਪਵਾ ਦਾਂਗੇ, ਅਸੀਂ ਤੁਹਾਡੇ ਤੇ।
ਹੂੰ।
ਸਾਡੀ ਤਾਂ ਸਿੱਧੀ ਗੱਲਬਾਤ ਹੈ ਜੀ, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੀ ਹੈਗੀ ਤੇ ਪਰ ਅਸੀਂ ਪਰੇਸ਼ਾਨ ਬਹੁਤ ਹੀ ਸੀ,
ਹੂੰ। ਅੱਛਾ, ਕੀ ਕੀ ਦਿੱਕਤਾਂ ਆ ਰਹੀਆਂ ਸੀਗੀਆਂ?
ਬਹੁਤ ਦਿੱਕਤ ਸੀ।
ਕਿਹੋ ਜਿਹੀਆਂ?
ਸਭ ਨਸ਼ਾ ਤਸਕਰ ਹੈ ਜੀ, ਵੱਡੇ ਘਰਾਂ ਦੇ ਹੀ ਇੱਥੇ ਆਉਂਦੇ ਸੀ ਤੇ ਹੁਣ ਜਿਹਦੇ ਘਰੇ ਰੋਟੀ ਨਹੀਂ ਪੱਕਦੀ ਉਹ ਤਾਂ ਕਿੱਥੋਂ ਜੀ ਚਿੱਟੇ ਨਾਲੇ ਕਾਲੇ ਖਾ ਲੂਗਾ ਜੀ।
ਹੂੰ।
ਠੀਕ ਹੈ ਜੀ, ਬਹੁਤ ਜ਼ਿਆਦਾ ਪਰੇਸ਼ਾਨ। ਜੇ ਕੋਈ ਇਹਨਾਂ ਨੂੰ ਕੁਛ ਕਹਿੰਦਾ ਸੀ ਤਾਂ ਅਗਲੇ ਨੂੰ ਮਾਰ ਕੁੱਟਣ ਵਗ ਜਾਂਦੇ। ਮੇਰੇ ਖੁਦ ਦੇ ਘਰੇ ਪੱਥਰਬਾਜ਼ੀ ਕੀਤੀ ਹੈ ਜੀ ਇਹਨਾਂ ਨੇ, ਜਦੋਂ ਮੈਂ ਇਹਨਾਂ ਨੂੰ ਰੋਕਿਆ।
ਅੱਛਾ। ਅੱਛਾ।
ਮੇਰੇ ਖੁਦ ਦੇ ਘਰ ਦੇ ਸਾਰੇ ਕੈਮਰੇ ਇਹਨਾਂ ਦੀ ਬਦੌਲਤ ਟੁੱਟੇ ਆ।
ਅੱਛਾ,
ਹਾਂਜੀ
ਇਹ ਲੱਗ।
ਰੋਕਦੇ ਸੀ ਤਾਂ ਹਮਲਾ ਕਰਦੇ ਸੀ?
ਹਾਂਜੀ,
ਅੱਛਾ। ਕਿੰਨ।
ਤੁਹਾਡੀਆਂ ਅੱਖਾਂ 'ਚ ਅੱਥਰੂ ਵੀ ਸੀਗੇ, ਕਿ ਕੀ ਕਾਰਨ ਹੈ?
ਇਹ ਖੁਸ਼ੀ ਦੇ ਸੀਗੇ ਜੀ, ਮੈਨੂੰ ਗਮੀ ਨਹੀਂ ਹੈਗੀ। ਜੇ ਕਿਤੇ ਮਿਹਨਤ ਨਾਲ ਘਰ ਬਣਿਆ ਹੁੰਦਾ ਤਾਂ ਸ਼ਾਇਦ ਮੈਨੂੰ ਦੁੱਖ ਹੁੰਦਾ, ਪਰ ਇਹ ਦੋ ਨੰਬਰ ਦੀ ਕਮਾਈ ਸੀਗੀ ਜੀ। ਇਸ ਕਰਕੇ ਮੈਨੂੰ ਖੁਸ਼ੀ ਹੈ ਵੀ ਗਿਆ, ਖਤਮ ਹੋ ਗਿਆ, ਵਧੀਆ ਗੱਲ ਹੈ।